ਆ ਜਾ, ਆ ਜਾ।
ਬਿਠਾਈ ਬਿਠਾਈ ਜਾਓ ਸਰ ਨਾਲ ਨਾਲ।
ਮੈਂ ਜਾ ਨਾ ਚਲਾਈ, ਬਹਿ ਜਾ।
ਆਓ ਯਾ ਆ ਰੇੜੀ।
ਇਹ ਰੋਜ਼ ਹੀ ਚਾਰਜ ਕਰਦੇ ਕਰਨੀ, ਉਹ ਚਲਾਉਣਾ ਕਰਦੇ।
ਅੱਜ ਈ ਰਕਸ਼ੇ ਜੋ ਦਿੱਤੇ ਜਾ ਰਹੇ ਨੇ ਕਰਮਚਾਰੀ, ਸਫਾਈ ਕਰਮਚਾਰੀਆਂ ਨੂੰ, ਕੋਈ ਨਹੀਂ।
ਅੱਜ ਅਸੀਂ ਸਾਡੇ ਕੋਲ ਐਡਵੋਕੇਟ ਹਰਸਿਮਰਨ ਸਿੰਘ ਜੀ ਘੁੰਮਣ, ਹਲਕਾ ਇੰਚਾਰਜ ਭੁਲੱਥ, ਅ, ਡਾਇਰੈਕਟਰ ਜਲ ਸਰੋਤ ਵਿਭਾਗ ਪੰਜਾਬ ਤੇ ਮੈਂਬਰ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ, ਉਹਨਾਂ ਦੇ ਯਤਨਾਂ ਸਦਕਾ ਅ ਸਾਨੂੰ ਗਿਆਰਾਂ ਟਾਟਾ ਏਸ ਮਿਲੀਆਂ ਗਿਆਰਾਂ ਵਾਰਡਾਂ ਲਈ। ਇੱਕ ਟਰੈਕਟਰ ਮਿਲਿਆ, ਇੱਕ ਟਰਾਲੀ ਮਿਲੀ ਆ। ਅਸੀਂ ਅੱਜ ਸਾਰੇ ਐਮਸੀ ਸਾਡੇ ਖੜੇ ਆ। ਅਸੀਂ ਘੁੰਮਣ ਸਾਹਿਬ ਦੀ ਅਗਵਾਈ ਵਿੱਚ ਇਹ ਜਿਹੜੇ ਸਾਨੂੰ ਟਾਟਾ ਏਸ ਮਿਲੇ ਆ, ਇਸ ਨਾਲ ਸ਼ਹਿਰ ਦੀ ਜਿਹੜੀ ਸਫਾਈ ਆ ਹੋਰ ਬਹੁਤ ਵਧੀਆ ਹੋ ਜਾਊਗੀ। ਪਹਿਲਾਂ ਵੀ ਵਧੀਆ ਵਾ, ਤਾਂ ਹੁਣ ਵੀ ਇਹਨੂੰ ਇਹ, ਕਿਉਂਕਿ ਜਿਹੜੀ ਟੈਕਨੋਲੋਜੀ ਆ ਦਿਨੋਂ ਦਿਨ ਚੇਂਜ ਹੁੰਦੀ ਆ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਸਫਾਈ ਕਰਮਚਾਰੀ ਉਹ ਪੁਰਾਣੇ ਰਿਕਸ਼ਿਆਂ ਤੇ ਜਾਂ ਪੁਰਾਣੀਆਂ ਰੇਹੜੀਆਂ ਤੇ ਉਹ ਚੱਲਣ। ਇਹ ਸਰਕਾਰ ਦੀ ਬਹੁਤ ਵੱਡੀ ਸਾਨੂੰ ਇੱਕ ਨਡਾਲੇ ਨੂੰ ਦੇਣ ਹੋਈ ਆ। ਅਸੀਂ ਅ, ਹਰ ਹਰਸਿਮਰਨ ਸਿੰਘ ਘੁੰਮਣ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਯਤਨਾਂ ਸਦਕਾ ਇਹ ਸਾਨੂੰ ਗਿਆਰਾਂ ਟਾਟਾ ਏਸ ਤੇ ਟਰੈਕਟਰ ਮਿਲਿਆ।
ਮਾਨ ਸਾਹਿਬ ਦੀ ਸੋਚ ਨੂੰ ਕਿੱਦਾਂ ਦੇਖਦੇ ਹੋ, ਜੋ ਕਿ ਨਸ਼ੇ ਵਿਰੁੱਧ ਜੋ ਮੁਹਿੰਮ ਜਿਹੜੀ ਸਰਕਾਰ ਵੱਲੋਂ ਜਿਹੜੀ ਛੇੜੀ ਗਈ ਹੈ?
ਬਹੁਤ ਵੱਡੀ ਗੱਲ ਹੈ ਜੀ ਇਹ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਆ। ਚਲੋ ਆ ਦੇਖੋ, ਇਹ ਤੇ ਪਬਲਿਕ ਦੇ ਸਹਿਯੋਗ ਨਾਲ ਹੋਣੀ ਆ, ਬਟ ਇਹ ਆ ਵੀ ਤੁਸੀਂ ਇੱਕ ਮੈਸੇਜ ਲੋਕਾਂ 'ਚ, ਪਬਲਿਕ 'ਚ ਜਾਂਦਾ ਵੀ ਨਸ਼ਿਆਂ ਦੇ ਵਿਰੁੱਧ ਅਸੀਂ ਇੱਕ ਖਾਸ ਤੌਰ ਤੇ ਜਿਹੜਾ ਚਿੱਟਾ ਵਾ, ਹਾਂਜੀ, ਉਹ ਲੋਕਾਂ 'ਚ ਇੱਕ ਮੈਸੇਜ ਗਿਆ ਵੀ ਸਰਕਾਰ ਕੁਝ ਕਰ ਰਹੀ ਹੈ।
ਸਰਕਾਰ ਵੱਲੋਂ ਈ ਰਿਕਸ਼ੇ ਦਿੱਤੇ ਗਏ ਨੇ ਅ, ਸਫਾਈ ਕਰਮਚਾਰੀਆਂ ਨਡਾਲੇ 'ਚ।
ਅੱਜ ਈਓ ਸਾਹਿਬ ਦੀ ਅਗਵਾਈ ਦੇ ਵਿੱਚ ਗਿਆਰਾਂ ਵਾਰਡਾਂ ਦੇ ਲਈ ਨਵੀਆਂ ਜੋ ਗੱਡੀਆਂ ਆਈਆਂ ਨੇ, ਉਹ ਅੱਜ ਤੋਂ ਚੱਲਣਗੀਆਂ ਤੇ ਬਹੁਤ ਧੰਨਵਾਦੀ ਹਾਂ ਅ, ਸਰਕਾਰ ਦੇ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਜੀ ਦੇ, ਜਿਨ੍ਹਾਂ ਦੀ ਅ, ਕੋਸ਼ਿਸ਼ ਸਦਕਾ ਸਾਨੂੰ ਨਵੀਆਂ ਗੱਡੀਆਂ ਮਿਲੀਆਂ ਤੇ ਬਹੁਤ ਧੰਨਵਾਦ ਆ ਜੀ।
ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੀ ਮੁਹਿੰਮ ਇੱਕ ਜਿਹੜੀ ਬੜੀ ਜ਼ੋਰਾਂ ਤੇ ਚੱਲ ਰਹੀ ਹੈ, ਉਹਦੇ ਬਾਰੇ ਤੁਹਾਡੀ ਕੀ ਰਾਏ ਜਾਂ ਕੀ ਕਹਿਣਾ ਚਾਹੋਗੇ?
ਦੇਖੋ, ਸਰਕਾਰਾਂ ਪਹਿਲਾਂ ਵੀ ਬਹੁਤ ਆਈਆਂ, ਲੇਕਿਨ ਅੱਜ ਤੱਕ ਅਸੀਂ ਆਪਣੇ ਸਰਕਾਰੀ ਸਕੂਲ, ਮੈਂ ਆਪਣੇ ਸਰਕਾਰੀ ਸਕੂਲ ਦੀ ਗੱਲ ਕਰਦਾ, ਐਡੀ ਵੱਡੀ ਐਲਈਡੀ, ਐਡੇ ਵਧੀਆ ਸਭ ਕੁਝ ਇਨਫਰਾਸਟ੍ਰਕਚਰ, ਇਹ ਪਹਿਲਾਂ ਕਦੀ ਨਹੀਂ ਵੇਖੇ। ਤੇ ਬਾਕੀ ਆਮ ਲੋਕ ਵੀ, ਪਬਲਿਕ ਦੇਖਦੀ ਪਈ ਹੈ ਕਿ ਜੋ ਵਧੀਆ ਕੰਮ ਸਰਕਾਰ ਕਰਦੀ ਪਈ ਹੈ, ਬਹੁਤ ਵਧੀਆ ਕੰਮ ਹੈ ਜੀ।
ਅੱਜ ਕਿਹੜੇ ਕਿਹੜੇ ਐਮਸੀ ਸਾਹਿਬਾਨ ਇੱਥੇ ਪਹੁੰਚੇ ਨੇ?
ਸਾਰੇ ਐਮਸੀ ਆਏ ਆ ਜੀ, ਸਾਡੀ ਆਮ ਆਦਮੀ ਪਾਰਟੀ ਸਰਕਾਰ ਦੇ ਸਾਰੇ ਐਮਸੀ ਇੱਥੇ।
ਠੀਕ।